ਮਾਨਯੋਗ ਡੀਜੀਪੀ ਪੰਜਾਬ ਡੀਆਈਜੀ ਬਾਰਡਰ ਰੇਜ ਦੇ ਦਿਸ਼ਾ ਨਿਰਦੇਸ਼ਾਂ ਹੇਠ ਬਟਾਲਾ ਪੁਲਿਸ ਨੂੰ ਉਦੋਂ ਇੱਕ ਵੱਡੀ ਸਫਲਤਾ ਮਿਲੀ ਜਦੋਂ ਅਸੀਂ ਇੱਕ ਐਕਸਟਰੋਸ਼ਨ ਬੇਸਡ ਫਾਇਰਿੰਗ ਮੋਡਿਊਲ ਦਾ ਪਰਦਾਫਾਸ਼ ਕਰ ਲਿਆ ਤਾਂ ਉਹਦੇ ਵਿੱਚ ਜਿਹੜੇ ਗਰੂ ਦੇ ਜਿਹੜੇ ਮੈਂਬਰਸ ਹੈ ਉਹਨਾਂ ਨੂੰ ਅਸੀਂ ਅੰਮ੍ਰਿਤਸਰ ਤੋਂ ਗ੍ਰਿਫਤਾਰ ਕਰ ਲਿਆ ਇਹਦੇ ਵਿੱਚ ਬੇਸਿਕਲੀ 24 ਐਂਡ 25 ਜੁਲਾਈ ਨੂੰ ਇੱਕ ਪਰਮਿੰਦਰ ਸਿੰਘ ਨਾਮ ਦਾ ਇੱਕ ਬਿਜ਼ਨਸਮੈਨ ਹੈ ਜਿਹੜਾ ਕੋਟਲੀ ਸੂਰਤ ਮਲਿਆ ਚ ਰਹਿੰਦਾ ਹੈ ਇਹਦਾ ਰੈਡੀमेड ਗਾਰਮੈਂਟ ਦੀ ਦੋ ਦੁਕਾਨਾਂ ਹੈਗੀਆਂ ਇੱਕ ਕੋਟਲੀ ਸੂਰਤ ਮਲੀਆਂ 'ਚ ਇੱਕ ਫਰੇਗੜ ਚੋੜੀਆਂ ਦੇ ਵਿੱਚ ਤਾਂ ਇਹਨੂੰ ਬਾਹਰਲੇ ਇੱਕ ਫੋਰਨ ਨੰਬਰ ਤੋਂ ਥ੍ਰੈਟ ਕਾਲ ਆਈਆਂ ਸੀਗੀਆਂ ਉਹਦੇ ਵਿੱਚ ਇਹਨੂੰ ਇਹਦੇ ਕੋਲ 50 ਲੱਖ ਦੀ ਰੰਗਦਾਰੀ ਮੰਗੀ ਗਈ ਸੀ ਤਾਂ ਇਹਨੇ 25 ਤਰੀਕ ਨੂੰ ਵੀ ਪੁਲਿਸ ਨੂੰ ਸੂਚਨਾ ਦਿੱਤੀ ਤਾਂ ਉਹਦਾ ਇੱਕ ਮੁਕਦਮਾ ਅਸੀਂ ਦਰਜ ਕਰ ਲਿਆ 95/25 ਅੰਡਰ ਰਿਲੇਵੈਂਟ ਸੈਕਸ਼ਨਸ ਆਫ ਬੀ ਐਨ ਐਸ ਕੋਟਲੀ ਸੂਰਤ ਮਲੀਆਂ ਥਾਣੇ ਦੇ ਵਿੱਚ ਇਹ ਮੁਕਦਮਾ ਦਰਜ ਹੋਇਆ ਦੋਸਤੋ 4-5 ਦਿਨ ਬਾਅਦ 31 ਜੁਲਾਈ ਨੂੰ ਅ ਸਵੇਰੇ ਕਰੀਬਨ 11:30 ਵਜੇ ਦੋ ਬੰਦੇ ਆਂਦੇ ਹੈ ਨਕਾਬ ਪੋਛ ਮੋਟਰਸਾਈਕਲ ਤੇ ਆਂਦੇ ਹੈ ਤਾਂ ਫਤੇਗੜ ਚੂੜੀਆਂ ਦੇ ਵਿੱਚ ਇੱਕ ਦਸਤੂਰੇ 10 ਦਸਤਾਰ ਨਾਮ ਦੀ ਇੱਕ ਦੁਕਾਨ ਹੈ ਉਥੇ ਫਾਇਰਿੰਗ ਕਰਕੇ ਜਾਂਦੇ ਹੈ ਇਹ ਜਿਹੜੀ ਦੁਕਾਨ ਹੈ ਇਹ ਬਿਲਕੁਲ ਜਿਹੜਾ ਪਰਮਿੰਦਰ ਸਿੰਘ ਹੈ ਉਹਦੀ ਕੈਂਟ ਕਲੈਕਸ਼ਨ ਵਾਲੀ ਦੁਕਾਨ ਦੇ ਬਿਲਕੁਲ ਐਡਜਸੈਂਟ ਹੈ ਤਾਂ ਉਦੋਂ ਕਿ ਫਾਇਰਿੰਗ ਦਸਤੂਰੇ ਦਸਤਾਰ ਦੁਕਾਨ ਤੇ ਹੋਈ ਤਾਂ ਉਹਦਾ ਜਿਹੜਾ ਮਾਲਕ ਹੈ ਸਿਮਰਨਜੀਤ ਸਿੰਘ ਇਹ ਰਣਸੀਕੇ ਤਲਨਾ ਦਾ ਰਹਿਣ ਵਾਲਾ ਹੈ ਉਹਦੇ ਸਟੇਟਮੈਂਟ ਤੇ ਅਸੀਂ ਐਫ ਆਰ ਨੰਬਰ 98/2025 ਅੰਡਰ ਰਿਲੇਵੈਂਟ ਸੈਕਸ਼ਨਸ ਆਫ ਬੀ ਐਨ ਐਸ ਐਂਡ ਆਰਮਜ਼ ਐਕਟ ਦਰਜ ਕਰ ਲਿਆ ਤੇ ਕਿਉਂਕਿ ਇਹ ਇੱਕ ਸੀਰੀਅਸ ਇਨਸੀਡੈਂਟ ਸੀਗਾ ਤਾਂ ਉਦੋਂ ਅਸੀਂ ਫਿਰ ਟੀਮਸ ਬਣਾਈਆਂ ਅੰਡਰ ਸੁਪਰਵੀਜ਼ਨ ਆਫ ਐਸ ਪੀ ਡੀ ਬਟਾਲਾ ਇਹਨਾਂ ਦੇ ਨਾਲ ਆਪਣੀ ਡੀਐਸਪੀ ਫਤਿਹਗੜ ਚੂੜੀਆਂ ਐਸਐਚਓ ਫਤਿਹਗੜ ਚੂੜੀਆਂ ਐਂਡ ਆਲਸੋ ਸਾਡੇ ਜਿਹੜੇ ਸੀਆਈ ਇਨਚਾਰਜ ਹੈ ਤਾਂ ਓਵਰ ਅ ਪੀਰੀਅਡ ਆਫ 4-5 ਡੇਜ਼ ਕੰਸਿਸਟੈਂਟਲੀ ਇਹਦੇ ਵਿੱਚ ਹਿਊਮਨ ਇੰਟ ਐਂਡ ਟੈਕਨੀਕਲ ਇੰਟ ਜਨਰੇਟ ਕਰਕੇ ਅਸੀਂ ਇਹਦੇ ਵਿੱਚ ਜਿਹੜੇ ਮਲਜ਼ਮ ਹੈ ਉਹਨਾਂ ਨੂੰ ਆਈਡੈਂਟੀਫਾਈ ਕਰ ਲਿਆ ਤਾਂ ਵਾਂਸ ਦੇ ਵੇਅਰ ਆਈਡੈਂਟੀਫਾਈਡ ਉਸ ਤੋਂ ਬਾਅਦ ਫਿਰ ਅੱਜ ਇਹਨਾਂ ਦੀ ਗ੍ਰਿਫਤਾਰੀ ਹੋਈ ਇਹਦੇ ਵਿੱਚ ਜਿਹੜੇ ਮਲਜ਼ਮ ਮੌਕੇ ਤੇ ਆਏ ਸੀਗੇ ਜਿਨ੍ਹਾਂ ਨੇ ਫਾਇਰਿੰਗ ਕੀਤੀ ਸੀਗੀ ਇੱਕ ਦਾ ਨਾਮ ਰਵਿੰਦਰ ਸਿੰਘ ਹੈ ਸਨ ਆਫ ਅਜੀਤ ਸਿੰਘ ਇਹ ਹੈ ਰੋਡੇਸ਼ਾ ਕਾਲੋਨੀ ਅੰਮ੍ਰਿਤਸਰ ਦਾ ਰਹਿਣ ਵਾਲਾ ਇਹਦੇ ਪਰ ਖਾਫ ਇੱਕ 379 ਬੀ ਦਾ ਇੱਕ ਪੁਰਾਣਾ ਮੁਕਦਮਾ ਦਰਜ ਹੈ ਤਾਂ ਦੂਜਾ ਜਿਹੜਾ ਬੰਦਾ ਹੈ ਜਿਨੇ ਮੌਕੇ ਤੇ ਗੋਲੀ ਚਲਾਈ ਸੀਗੀ ਹਰਪ੍ਰੀਤ ਸਿੰਘ ਔਰ ਫੈਪੀ ਸਨ ਆਫ ਦਵਿੰਦਰਪਾਲ ਸਿੰਘ ਇਹ ਕੁਨਾਨਪੁਰ ਅੰਮ੍ਰਿਤਸਰ ਦਾ ਰਹਿਣ ਵਾਲਾ ਹੈ ਇਹਦੇ ਪਰ ਖਾਫ 307 ਦਾ ਇੱਕ ਮੁਕਦਮਾ ਪਹਿਲਾ ਦਰਜ ਹੈ ਜਦੋਂ ਇਹਨਾਂ ਦੀ ਗ੍ਰਿਫਤਾਰੀ ਹੋ ਗਈ ਅੱਜ ਇਹਨਾਂ ਨੂੰ ਅਸੀਂ ਕੋਰਟ ਦੇ ਵਿੱਚ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰ ਲਿਆ ਸੀਗਾ ਉੱਥੇ ਰਿਮਾਂਡ ਲੈ ਕੇ ਜਦੋਂ ਵਾਪਸ ਆ ਰਹੇ ਸੀਗੇ ਹਰਪ੍ਰੀਤ ਸਿੰਘ ਹੈਪੀ ਨੂੰ ਅਸੀਂ ਵਾਪਸ ਥਾਣੇ ਲੈ ਜਾ ਰਹੇ ਸੀਗੇ ਤਾਂ ਉਹਦੇ ਵਿੱਚ ਰਸਤੇ ਦੇ ਵਿੱਚ ਇਨ ਦਾ ਫਤਿਹਗੜ ਚੂੜੀਆ ਸਬਡਿਵੀਜ਼ਨ ਐਸ ਡੀਐਸਪੀ ਸਾਹਿਬ ਨੇ ਮੈਨੂੰ ਰਿਪੋਰਟ ਕਰਤਾ ਕਿ ਇਹ ਜਿਹੜਾ ਹੈਪੀ ਹੈ ਹਰਪ੍ਰੀਤ ਸਿੰਘ ਹੈਪੀ ਹੀ ਟ్రਾਈ ਟੂ ਸਨੈਚ ਦਾ ਵੈਪਨ ਜਿਹੜੀ ਐਸਕਾਟ ਪਾਰਟੀ ਸੀਗੀ ਉਦੇ ਵਿੱਚ देयर वा स्कਫਲ ਐਂਡ ਹੀ ਰਿਸੀਵਡ ਅ ਗਨ ਸ਼ਾਟ ਇੰਜਰੀ ਇਨ ਹਿਸ ਲੈਗ ਉਸ ਤੋਂ ਬਾਅਦ ਇਹਨੂੰ ਸਿਵਲ ਹਸਪੀਟਲ ਚ ਦਾਖਲ ਕਰਾਇਆ ਗਿਆ ਵੇਅਰ ਹਿਸ ਕੰਡੀਸ਼ਨ ਇਜ਼ ਸਟੇਬਲ ਐਂਡ ਹੀ ਇਜ਼ ਸੇਫ ਇਸ ਵੇਲੇ ਉਹ ਸਿਵਲ ਹਸਪੀਟਲ ਦੇ ਵਿੱਚ ਦਾਖਲ ਹੈਗਾ ਇਥੇ ਮੈਂ ਇਹ ਵੀ ਐਡ ਕਰਨਾ ਚਾਹੁੰਦਾ ਕਿ ਇਹ ਜਿਹੜਾ ਇਨਸੀਡੈਂਟ ਹੈ ਇਹਦੇ ਵਿੱਚ ਜਿਹੜੇ ਮਾਨੀਓ ਐਮਪੀ ਸਾਹਿਬ ਹੈਗੇ ਨੇ ਗੁਰਦਾਸਪੁਰ ਦੇ ਉਹਨਾਂ ਨੇ ਇਸ ਇਨਸੀਡੈਂਟ ਨੂੰ ਰੈਫਰ ਕੀਤਾ ਸੀਗਾ ਆਪਣੇ ਐਕਸ ਜਿਹੜਾ ਸੋਸ਼ਲ ਮੀਡੀਆ ਪਲੇਟਫਾਰਮ ਹੈ ਹਾਂ ਇਹਦੇ ਵਿੱਚ ਹੁਣ ਤੱਕ ਜਿਹੜੀ ਸਾਡੀ ਅ ਇਨਵੈਸਟੀਗੇਸ਼ਨ ਹੋਈ ਹੈ ਉਹਦੇ ਵਿੱਚ ਇਹ ਇੱਕ ਦਾਸ ਨਾਮ ਦਾ ਅਧਿਕਾਰੀ ਉਹ ਹੀ ਅ ਕਲੀਮਿਊਟ ਹੈ ਅਸੀਂ ਵੀ ਆ ਰਹੀ ਹੈ ਇਟ ਇਜ਼ ਦੈਟ ਜਸਟ ਦੀ ਪਰਮਦਰੂਪ 25 26 ਜੁਲਾਈ ਨੂੰ ਉਹਨੇ ਹੀ ਇਹ ਵਾਰਦਾਤ ਕਰਾਈ ਔਰ ਲੋਕਲੀ ਹੋਰ ਇੱਕ ਇਹਦੇ ਵਿੱਚ ਇੱਕ ਨੋਡ ਜਾਂ ਇੱਕ ਬੰਦਾ ਸੀ ਆਇਡੈਂਟੀਫਾਈ ਕਰ ਲਿਆ ਹੈਗਾ ਜਿਸਨੇ ਸਾਰਾ ਬੇਸਿਕਲੀ ਗਰਾਉਂਡ ਤੇ ਇਹ ਕਰਾਇਆ ਹੋਊ ਅਰੇਂਜ ਫਾਰ एवरीथिंग ਤਾਂ ਉਦੀ ਮੈਂ شناخت ਹਜੇ ਉਹ ਡਿਸਕਲੋਸ ਨਹੀਂ ਕਰ ਸਕਦਾ ਪਰ ਆਬਵੀਅਸ ਰੀਜਨਸ ਤਾਂ ਉਹਨੂੰ ਵੀ ਫੜਨ ਦੇ ਜਿਹੜੇ ਉਪਰਾਲੇ ਉਹ ਪੁਲਿਸ ਦੁਆਰਾ ਕੀਤੇ ਜਾਂਦੇ ਨੇ ਅਖੀਰ ਦੇ ਵਿੱਚ ਮੈਂ ਤੁਹਾਡੇ ਰਾਹੀਂ ਇਹ ਦੱਸਣਾ ਵੀ ਚਾਹੁੰਦਾ ਕਿ ਜਿਹੜਾ ਬਟਾਲਾ ਪੁਲਿਸ ਮੁਸਤੈਦ ਹੈ ਐਂਡ ਅਸੀਂ ਵਚਨਬੰਦ ਹੈ ਕਿ ਇਹੋ ਜੀ ਜਿਹੜੀ ਕੋਈ ਹਰਕਤ ਹੈ ਕਿ ਸਾਡੇ ਜ਼ਿਲ੍ਹੇ ਦੇ ਵਿੱਚ ਕਿਸੇ ਬਿਜ਼ਨਸਮੈਨ ਨੂੰ ਜਾਂ ਜਿਹੜਾ ਕਾਰੋਬਾਰੀ ਹੈ ਉਹਨਾਂ ਨੂੰ ਡਰਾਵਾ ਦਿੱਤਾ ਜਾਵੇ ਜਾਂ ਤਮਕੀ ਦਿੱਤੀ ਜਾਵੇ ਤਾਂ ਵੀ ਵਿਲ ਡੀਲ ਵਿਦ ਸੱਚ ਐਲੀਮੈਂਟਸ ਵਿਦ ਬਰੀ ਹੈਵੀ ਹੈਂਡ ਐਂਡ ਉਹਦੇ ਵਿੱਚ ਜਿਹੜਾ ਵੀ ਕੋਈ ਬੰਦਾ ਹੋਗਾ ਤਾਂ ਉਹਦਾ ਉਹਦਾ ਜਿਹੜਾ ਖਮਿਆਜ਼ਾ ਹੈ ਉਹ ਬਹੁਤ ਭਾਰੀ ਹੋਗਾ ਤਾਂ ਉਹ ਉਹਨਾਂ ਨੂੰ ਪਗੜਨਾ ਪੈਣਾ ਥੈਂਕ ਯੂ ਸਰ ਜੀ ਬਹੁਤ ਰੋਟੀਏ ਮੈਂ ਇਹ ਰੋਟੀਏ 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 ਨਮਸਕਾਰ ਜੀ ਇਹ ਫਿਲਹਾਲ ਜਿਹੜਾ ਸਾਡੇ ਕੋਲ ਇਹ ਪਰਮਿੰਦਰ ਸਿੰਘ ਹੀ ਆਏ ਸੀਗੇ ਉਹਨੇ ਰਿਪੋਰਟ ਕੀਤਾ ਸੀਗਾ ਕਿ 50 ਲੱਖ ਦੀ ਜਿਹੜੀ ਰੰਗਦਾਰੀ ਹੈ ਮੇਰੇ ਕੋਲ ਉਹ ਮੰਗੀ ਗਈ ਹੈ ਤਾਂ ਉਹਦੀ ਕਾਗਜ਼ਨਸ ਲਿਖੀ ਸੀ ਇਮੀਡੀਏਟਿਵ ਦਾ ਪਰਚਾ ਦਰਜ ਕਰ ਲਿਆ ਸੀਗਾ ਤੇ ਫਿਲਹਾਲ ਇਸ ਇਸੇ ਕੇਸ ਦੇ ਵਿੱਚ ਜਿਹੜਾ ਇਹ ਜਸਲ ਚੰਬਲ ਨਾਮ ਦਾ ਗੈਂਗਸਟਰ ਹੈ ਐਜ਼ ਆਫ ਨਾਊ ਉਹ ਯੂਐਸ ਚ ਬੈਠਾ ਹੈ ਉਹਨੇ ਫਿਰੋਦੀ ਮੰਗੀ ਸੀਗੀ ਕਿ ਅਸਲਾ ਵੀ ਬਰਾਮਦ ਹੈ ਹਜੇ ਅਸੀਂ ਕਿਉਂਕਿ ਹੁਣੇ ਅਸੀਂ ਰਿਮਾਂਡ ਲੈ ਲਿਆ ਹੈ ਇਹਨਾਂ ਕੋਲੋਂ 5 ਦਿਨ ਦਾ ਸਾਡੇ ਕੋਲ ਰਿਮਾਂਡ ਹੈਗਾ ਤਾਂ ਡੂਰਿੰਗ ਦਾ ਇਨਵੈਸਟੀਗੇਸ਼ਨ ਜਿਹੜੀ ਚੱਲ ਰਹੀ ਹੈ ਉਹਦੇ ਵਿੱਚ ਅਸੀਂ ਜਿਹੜੇ ਉਹ ਅਸਲੇ ਵੀ ਰਿਕਵਰ ਕਰਾਂਗੇ ਜਸਲ ਚੰਬਲ ਦਾ ਜਸਲ ਜੱਟੂ ਦੇ ਨਾਲ ਕੋਈ ਇਨਵੈਸਟੀਗੇਸ਼ਨ ਨਹੀਂ ਨਹੀਂ ਇਹੋ ਜੀ ਕੋਈ ਜਿਹੜੀ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਨੇ ਕੋਈ ਲਿੰਕ ਸਾਡਾ ਸਾਹਮਣੇ ਨਹੀਂ ਆਇਆ ਤਾਂ ਬਲਕਿ ਜਿਹੜਾ ਇਹ ਜਸਲ ਹੈ ਹੀ ਇਜ਼ ਇਨ ਯੂਐਸਓ ਤੋਂ ਆਪਰੇਟ ਕਰਦਾ ਪਿਆ इवन ਜਿਹੜਾ ਬੰਦਾ ਜਿਹਦੇ ਰਾਹੀ ਨੇ ਕਰਾ ਹੀ ਇਸ ਫਰਮ ਤਰਨਤਾਰਨ ਆਲਸੋ ਜਸਲ ਵੀ ਤਰਨਤਾਰਨ ਦਾ ਹੈਗਾ ਤਾਂ ਅਸੀਂ ਉਸ ਬੰਦੇ ਨੂੰ ਫੜਨ ਦਾ ਵੀ ਸਾਡਾ ਉਪਰਾਲਾ ਚੱਲਦਾ ਪਿਆ ਸਰ ਕਦੇ ਵੀ ਕਦੇ ਜਸਲ ਵੀ ਇੱਕ ਰਿਪੋਰਟ ਆਪਨੇ ਪੁਲਿਸ ਡਿਸਟ੍ਰਿਕਟ ਦੇ ਅਚਿਬੀ ਬਟ ਜਸਲ ਬੜਾ ਨਟੋਰੀਅਸ ਗੈਂਗਸਟਰ ਹੈ ਤਾਂ ਉਹ ਕਰਦਾ ਰਹਿੰਦਾ ਤਰੰਦਾਰਨ ਦੇ ਵਿੱਚ ਕਾਫੀ ਐਕਟਿਵ ਹੈ ਤਾਂ ਓਵਰ ਅ ਪੀਰੀਅਡ ਆਫ ਟਾਈਮ ਉਸਨੇ ਆਪਣਾ ਜਿਹੜਾ ਇਹ ਦਬਦਬਾ ਉਹ ਕੋਸ਼ਿਸ਼ ਕਰਦਾ ਕਿ ਇੱਥੇ ਬਾਰਡਰ ਏਰੀਆ ਦੇ ਵਿੱਚ ਬਣਾਉਂਦਾ ਤਾਂ ਉਹਦੇ ਤਹਿਤ ਹੀ ਉਹਨੇ ਥ੍ਰੈਡ ਕਾਲਸ ਕੀਤੀਆਂ ਹੈਗੀਆਂ